ਹਾਂਜੀ, ਕਿਵੇਂ ਹੋ? ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੁਬਾਹ ਸੁਬਾਹ ਉੱਠ ਖੜੇ ਆਪਾਂ, ਸਿੰਮੂ ਨੂੰ ਛੱਡਿਆ ਕਾਲਜ ਤੇ ਮੈਂ ਤੇ ਇਹਨੇ ਖੜਮਸਤੀ ਕਰਨੀ ਹੈ ਅੱਜ ਸਾਰੀ ਦਿਹਾੜੀ। ਐ ਨਹੀਂ ਬੂਟ ਪਾ ਪੈਰਾਂ 'ਚ। ਤੇ ਉਧਰ ਪਾਪਾ ਜੀ ਖਬਰਾਂ ਸੁਣ ਰਹੇ ਆ। ਹੂੰ ਹੂੰ ਤੇ ਇਹਦਾ ਹੀ ਭਾਬੀ ਦਾ ਫੋਨ ਆਇਆ, ਇਹ ਲੱਗੀ ਪਈ ਆ ਉਧਰ। ਹਾਂ,
ਕਰ ਲੋ ਫੋਨ, ਕੀ ਕਹਿੰਦੇ।
ਹਾਂਜੀ, ਮਿਲਦੇ ਆ ਅੱਗੇ ਅੱਗੇ ਕੀ ਕਰਦੇ ਆ ਇਹਦੇ ਨੇ। ਹਾਂਜੀ, ਆਪਾਂ ਜਾ ਕੇ ਆ ਰਹੇ ਹਾਂ ਕਿਲ੍ਹਾ ਸਾਹਿਬ, ਜਾ ਕੇ ਆਉਂਦੇ ਆ। ਤੇ ਆ ਜਾ ਹੁਣ, ਉਹਦੇ ਟਸ਼ਨ ਹੀ ਨਹੀਂ ਪੂਰੇ ਹੁੰਦੇ। ਨਵਾਂ ਸ਼ਾਲ ਲਿਆ ਉਹਨੇ ਕੱਲ, ਕਹਿੰਦੀ ਉਹ ਲੈ ਕੇ ਜਾਊਂਗੀ, ਹਨਾ? ਨਵਾਂ ਸ਼ਾਲ ਲਿਆ ਜਿਹੜਾ ਹੈ,
ਮੇਰੀ ਗੱਲ ਉਹ
ਨਵਾਂ ਸ਼ਾਲ ਲਿਆ ਵੀ ਹੈ।
ਮੇਰੀ ਗੱਲ ਉਹ ਮੈਂ ਕਹਿੰਦੀ ਉਹ
ਬੀਬੀ, ਅਸੀਂ ਜਾ ਕੇ ਆਉਂਦੇ ਹਾਂ ਗੁਰਦੁਆਰੇ।
ਸਿੰਮੂ ਦੇ ਪੜਾ
ਹਾਂਜੀ, ਆਪਾਂ ਪਹੁੰਚ ਗਏ ਕਿਲ੍ਹਾ ਸਾਹਿਬ। ਜਵਾਕ ਜੂਕ ਜਿਹੇ ਆਏ ਸਕੂਲਾਂ ਦੇ ਨਾ, ਵਾਹਵਾ ਭੀੜ ਜੇ, ਵਾਹਵਾ ਭੀੜ ਅੱਜ ਵੀ।
ਇਹ ਲੈ ਕੇ ਆਏ ਹੋਣਗੇ।
ਮੱਥਾ ਟੇਕਣ ਆਉਂਦੇ ਲੋਕ ਵਾਧੂ। ਕਈ ਸ਼ਹਿਰ ਕੇ ਧੁੱਪੇ ਵੀ ਆ ਕੇ ਬਹਿ ਜਾਂਦੇ ਆ ਨਾ ਉੱਥੇ ਅੰਦਰ।
ਨਹੀਂ, ਮੱਥਾ ਟੇਕ ਕੇ ਅਗਲਾ ਦਸ ਮਿੰਟ ਨੂੰ ਬਹਿ ਜਾਂਦਾ।
ਹੂੰ ਵਾਹਿਗੁਰੂ। ਅੱਜ ਲੰਗਰ ਚੱਲ ਰਿਹਾ ਜੀ, ਚਾਹ ਲੰਗਰ। ਵੈਸੇ ਤਾਂ ਹਰ ਰੋਜ਼ ਹੀ ਹੁੰਦਾ, ਪਰ ਹੁਣ ਸੰਗਰਾਂਦ ਕਰਕੇ ਥੋੜ੍ਹਾ ਜਿਹਾ ਜ਼ਿਆਦਾ ਹੈ। ਸੌਰੀ, ਸੰਗਰਾਂਦ ਕਹੀ ਜਾਂਦਾ, ਸ਼ਹੀਦੀ ਦਿਹਾੜੇ ਚੱਲੀ ਜਾਂਦੇ ਆ, ਉਹਦੇ ਕਰਕੇ ਲੰਗਰ ਸੰਗਤ ਆਉਂਦੀ ਹੈ ਗੁਰਦੁਆਰਾ ਸਾਹਿਬ। ਸੰਗਤ ਵੀ ਬਹੁਤ ਆਉਂਦੀ ਹੈ ਨਾ ਸ਼ਹੀਦੀ ਦਿਹਾੜਿਆਂ ਕਰਕੇ। ਮੈਂ ਲੰਗਰ ਚੱਲੀ ਜਾਂਦਾ, ਸੰਗਤ ਜ਼ਿਆਦਾ ਆਉਂਦੀ ਹੈ
ਇੱਥੇ ਤਾਂ ਚੱਲਦਾ ਹੀ, ਵੈਸੇ ਵੀ ਚੱਲਦਾ ਹੀ ਹੁੰਦਾ ਕਈ।
ਤੇ ਵੈਸੇ ਵੀ ਚੱਲਦਾ ਰਹਿੰਦਾ ਉਹ ਵੀ। ਉਹ ਅੱਗੇ ਤਾਂ ਵੀ ਸੁਬਾਹ ਸੁਬਾਹ ਖਵਾ ਕੇ ਜਾਂ ਸ਼ਾਮ ਨੂੰ, ਤੇ ਬੱਚੇ ਵੀ ਬੜੇ ਹੁਣ ਲੈ ਕੇ ਆਉਂਦੇ ਆ ਨਾ। ਤਿੰਨ ਚਾਰ ਸਕੂਲਾਂ 'ਚ ਆਏ ਫਿਰਦੇ ਇੱਥੇ। ਨਾਲ ਤਾਂ ਜਰਾਬਾਂ ਲਿਆ ਕੇ ਦਿੱਤੀਆਂ ਨਵੀਆਂ, ਨਾਲੇ ਪਸੰਦ ਨਹੀਂ। ਆਪਾਂ ਲਿਆਏ ਆਪਦੇ ਵਾਸਤੇ ਟੋਪੀ। ਹਾਂ ਹਾਂ, ਮੇਰੀ ਟੋਪੀ ਦੇ ਦੇ ਮੈਨੂੰ
ਹਜੇ ਕੱਲ ਪਰਸੋਂ ਤਾਂ ਟੋਪੀ ਲੈ ਕੇ ਆਏ ਸੀ।
ਲੈ। ਲੋ ਵੀ, ਆਪਾਂ ਲਿਆਂਦੀ ਨਵੀਂ ਟੋਪੀ, ਕਿਵੇਂ ਲੱਗੀ?
ਬੋਲਦੇ ਨਹੀਂ।
ਬੋਰ ਨਹੀਂ ਆਉਂਦਾ ਇੱਥੇ। ਹਾਂ,
ਉਹ ਤੋਲ ਦੇਖੇ ਸਹੀ ਆ, ਘੱਟ ਨਾ ਤੋਲ ਦੇ।
ਮੈਨੂੰ ਨਹੀਂ ਪਤਾਗਾ, ਆਪੇ ਜਾ ਵੜੂ। ਹਾਂ, ਇਹ ਭੱਜੀ ਫਿਰਦੀ। ਕੀ ਤੋਲਣਾ ਕੀ ਹੈ? ਹੈ?
ਜੀ ਮੈਂ ਹੁਣ ਟਿਊਸ਼ਨ ਤੇ ਆ ਗਿਆ ਹਾਂ, ਰੋਟੀ ਤਾਂ ਖਾ ਲਈ ਆ। ਅੱਜ ਜਿੰਮੀ ਨੂੰ ਨਮਾਇਆ ਕਿੰਨੇ ਟਾਈਮ ਬਾਅਦ, ਬਹੁਤ ਗੰਦੀ ਹੋਈ ਪਈ। ਪਤਾ ਨਹੀਂ ਕੀ ਆ ਇਹਦੇ ਕੋਲੇ, ਕੁਛ ਚੱਕੀ ਬੈਠੀ ਆ, ਕੁਛ ਚੱਕੀ ਬੈਠੀ ਆ। ਜਿੰਮੀ ਕੋਲ ਦੇ ਨਾਮ ਤੇ ਬਾਹਰ ਆ ਗਈ, ਕਾਗਜ਼ ਚੱਕੀ ਬੈਠੀ ਸੀ। ਹਾਂ ਬੋਲ, ਆ ਫਿਰਦਾ ਆ ਰਿਹਾ। ਹੂੰ ਇਹਦੀ ਦਾਦੀ ਵੀ ਰੋਟੀ ਖਾ ਲਈ, ਖਾ ਲਈ ਰੋਟੀ। ਤੇ ਅੱਜ ਇੰਡੀਆ ਤੇ ਬਾ- ਅ, ਅਫਰੀਕਾ ਦਾ ਮੈਚ ਆ। ਇੱਕ ਜੈਂਸਨ ਨੂੰ ਤਿੰਨ ਸੌ ਕੇ ਲਗਾਤਾਰ ਮਾਰ ਗਿਆ। ਕੀ ਦਾਦੂ?
ਬੈਟਿੰਗ ਕੌਣ ਕਰਦਾ?
ਇੰਡੀਆ ਪਹਿਲਾ।
ਹੈ?
ਇੰਡੀਆ ਪਹਿਲਾ। ਇੱਥੇ ਪਹਿਲਾਂ ਇੰਡੀਆ।
ਕੌਣ ਹੈ?
ਅ, ਅਭਿਸ਼ੇਕ ਤੇ ਸੰਜੂ ਸੈਮਸਨ। ਤੇ ਹੁਣ ਅਸੀਂ ਕਰਤੇ ਤੋਂ ਟੀਮ ਹੋਣ। ਇੱਥੇ ਲਾਤਾ ਆਪਾਂ ਚੈਨਲ, ਇੱਥੇ ਲਾਤਾ ਮੈਚ, ਮਾਰ ਗਿਆ ਛੱਕਾ ਪਹਿਲੀ ਬਾਲ ਤੇ।
ਹਾਂ ਜੀ, ਹਾਂ, ਕੀ ਹੈ? ਅੱਜ ਨਹਾਤਾ ਤੂੰ? ਅੱਜ ਨਹਾਤਾ ਕੌਣ ਹੈ? ਜੋਈ। ਅੱਜ ਤਾਂ ਛਾਲਾ ਕੁੱਤਾ ਚਿੱਟਾ ਚਿੱਟਾ ਨਿਕਲਿਆ ਪਿਆ। ਹਾਂ, hello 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 hello, hi fi ਕਰਦੇ, ਹਾਈ ਫਾਈ, ਹਾਈ ਫਾਈ।